ਰਾਇਕੇ ਕਲਾਂ ਪੁਲਿਸ ਦੀ ਕੁੱਟ ਮਾਮਲੇ ਦੇ ਵਿੱਚ ਫੜੇ ਵਿਅਕਤੀਆਂ ਨੂੰ ਲੈ ਕੇ ਹੁਣ ਆਇਆ ਨਵਾਂ ਮੋੜ ਸਾਹਮਣੇ। ਅੱਜ ਬਠਿੰਡਾ ਦੇ SSP ਦਫ਼ਤਰ ਦੇ ਬਾਹਰ ਵੱਡੀ ਗਿਣਤੀ ਵਿੱਚ ਪਹੁੰਚੇ ਪਿੰਡ ਰਾਇਕੇ ਕਲਾਂ ਦੇ ਲੋਕ ਅਤੇ ਕਿਹਾ, ਉਹਨਾਂ ਬੰਦਿਆਂ ਤੇ ਕੀਤਾ ਗਿਆ ਨਜਾਇਜ਼ ਪਰਚਾ, ਰਿਹਾਈ ਦੀ ਕੀਤੀ ਮੰਗ। ਅੱਜ ਬਠਿੰਡਾ ਦੇ SSP ਦਫ਼ਤਰ ਵਿਖੇ ਪਹੁੰਚੇ ਕਿਰਨਜੀਤ ਸਿੰਘ ਗਹਿਰੀ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਰਾਇਕੇ ਕਲਾਂ ਦੇ ਲੋਕ ਅਤੇ ਇਸ ਮੌਕੇ ਬੋਲਦਿਆਂ ਕਿਹਾ ਕਿ SSP ਵੱਲੋਂ ਆਪਣੀ ਅਣਗਹਿਲੀ ਦੇ ਉੱਤੇ ਪਰਦਾ ਪਾਉਣ ਦੇ ਲਈ ਜਿਹੜਾ ਇਹ ਆਮ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਹੈ, ਕਿਉਂਕਿ ਉਹਨਾਂ ਵੱਲੋਂ ਅਗਾਊਂ ਸੂਚਨਾ ਦਿੱਤੀ ਗਈ ਸੀ ਕਿ ਇਸ ਮੇਲਾ ਜੋ ਲੱਗ ਰਿਹਾ ਪਿੰਡ ਦੇ ਵਿੱਚ, ਉੱਥੇ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਹੋ ਸਕਦਾ ਹੈ ਅਤੇ SSP ਵੱਲੋਂ ਉੱਥੇ ਪੂਰੇ ਪ੍ਰਬੰਧ ਨਹੀਂ ਕੀਤੇ ਗਏ, ਜਿਸ ਨੂੰ ਲੈ ਕੇ ਇਹ ਲੜਾਈ ਝਗੜਾ ਹੋਇਆ ਤੇ ਇਸ ਲੜਾਈ ਝਗੜੇ ਦੇ ਵਿੱਚ SHO ਦੇ ਕਾਫੀ ਸੱਟਾਂ ਲੱਗੀਆਂ ਸਨ, ਜਿਸ ਨੂੰ ਲੈ ਕੇ ਥਾਣਾ ਆਨੰਦਗੜ੍ਹ ਵਿਖੇ ਜਿਹੜਾ ਇਰਾਦਾ ਕਤਲ ਦਾ ਮਾਮਲਾ ਦਰਜ ਕਰਕੇ ਪੁਲਿਸ ਵੱਲੋਂ ਇੱਥੇ 15 ਦੇ ਲਗਭਗ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਰਿਹਾਈ ਦੇ ਲਈ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਤੇ ਇਹਨਾਂ ਕਿਹਾ ਕਿ ਜੋ ਇਹ ਪਰਚਾ ਕੀਤਾ ਗਿਆ ਹੈ, ਇਹ ਗਲਤ ਮਨਸਾ ਦੇ ਨਾਲ ਵੀ ਆਪਾਂ ਲੋਕਾਂ ਤੇ ਜਿਹੜਾ ਇਹ ਹੈਗਾ ਜਿਹੜਾ ਪਰਚਾ ਕਰਵਾਇਆ ਗਿਆ ਹੈ, ਇਸ ਨੂੰ ਲੈ ਕੇ ਉਹਨਾਂ ਵੱਲੋਂ ਰਿਹਾਈ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਜੇ ਨਾ ਇਹ ਪਰਚਾ ਕੈਂਸਲ ਕੀਤਾ ਜਾਂ ਇਹਨਾਂ ਲੋਕਾਂ ਦੀ ਰਿਹਾਈ ਨਾ ਕੀਤੀ ਤਾਂ ਉਹਨਾਂ ਵੱਲੋਂ ਆਉਣ ਵਾਲਾ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਜਿਹੜੇ ਉਹ ਵਿੱਢੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਆਗੂ।
ਦੁਨੀਆ ਰੋਟੀਆਂ ਘੱਟ ਖਾ ਰਹੀਆਂ ਸੀ। ਕਰੋ ਸਿਆਪਾ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਮਾੜਾ ਪ੍ਰਸ਼ਾਸਨ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਇਹ ਬੀਬੀ ਜੇ ਕਿਤੇ ਬੁੜ੍ਹਾ ਮਰਿਆ ਹੋਵੇ ਨਾ, ਤੁਹਾਨੂੰ ਪਿੰਡ
ਲੈ ਕੇ ਜਾਂਦੇ ਲੋਕਾਂ ਨੂੰ ਰਹਿਣ ਕਰੋ। ਬੇਕਸੂਰ ਲੈ ਕੇ ਜਾਂਦੇ ਦੀਪਾਂ ਨੂੰ ਰਿਹਾ ਕਰੋ। ਬੇਕਸੂਰ ਲੈ ਕੇ ਜਾਂਦੇ ਲੋਕਾਂ ਨੂੰ ਰਿਹਾ ਕਰੋ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਚੇਅਰਮੈਨ KKC ਵਿਭਾਗ ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼। ਅੱਜ ਜਿਹੜੇ ਪ੍ਰੋਟੈਸਟ ਤੁਸੀਂ ਦੇਖ ਰਹੇ ਹੋ, ਇਹ ਰਾਇਕੇ ਕਲਾਂ ਪਿੰਡ ਦੇ ਦਲਿਤ ਭਾਈਚਾਰੇ ਵੱਲੋਂ, SC ਭਾਈਚਾਰੇ ਵੱਲੋਂ ਕੀਤਾ ਜਾ ਰਿਹਾ ਹੈ। ਮਸਲਾ ਕੀ ਹੈ ਕਿ 17 ਤਰੀਕ ਨੂੰ ਰਾਇਕੇ ਕਲਾਂ ਦੇ ਵਿੱਚ ਇੱਕ ਮੇਲਾ ਲੱਗਿਆ ਸੀ। ਉਸ ਮੇਲੇ ਦੇ ਵਿੱਚ ਸਿਕਿਉਰਿਟੀ ਲਾਉਣ ਵਾਸਤੇ ਕੁਲਵਿੰਦਰ ਸਿੰਘ ਤੇ ਪੰਚਾਇਤ ਮੈਂਬਰ ਸੋਹਣ ਸਿੰਘ ਲਿਖਤੀ ਤੌਰ ਤੇ ਇੱਕ ਐਪਲੀਕੇਸ਼ਨ SSP Bathinda ਨੂੰ ਦੇ ਕੇ ਗਏ ਸੀ ਕਿ ਉੱਥੇ ਲੜਾਈ ਝਗੜਾ ਹੋ ਸਕਦਾ ਹੈ, ਹਰ ਸਾਲ ਮੇਲਾ ਲੱਗਦਾ ਹੈ ਤੇ ਫੋਰਸ ਲਾਈ ਜਾਵੇ। SSP Bathinda ਵੱਲੋਂ ਉੱਥੇ ਫੋਰਸ ਨਾ ਲਾਏ ਜਾਣ ਕਰਕੇ ਝਗੜਾ ਹੋਇਆ।
ਝਗੜੇ ਦੇ ਵਿੱਚ ਇੱਕ ਸੋਨੂ ਨਾਂ ਦਾ ਵਿਅਕਤੀ, ਉਹਦੇ ਸੱਟ ਵੱਜੀ। ਕੁਝ ਬੰਦੇ ਉਹਨੂੰ ਲੈ ਕੇ ਹਸਪਤਾਲ ਚ ਆ ਗਏ ਦਾਖਲ ਕਰਾਉਣ ਵਾਸਤੇ ਤੇ 11, 11:30 ਦੇ ਕਰੀਬ ਉੱਥੇ ਪੁਲਿਸ ਦੇ ਨਾਲ ਜਿਹੜੀ ਝੜਪ ਹੋਈ। ਔਰ ਪਿੰਡ ਦੇ ਲੋਕਾਂ ਦਾ, ਇਹ ਸਾਰੇ ਦਲਿਤ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਪੁਲਿਸ ਨਾਲ ਝੜਪ ਹੋਈ, ਉਹ ਬਾਹਰਲੇ ਪਿੰਡਾਂ ਦੇ ਜਿਹੜੇ ਲੋਕ ਆਏ ਸੀ ਉੱਥੇ, ਉਹਨਾਂ ਦੇ ਨਾਲ ਹੋਈ। ਪਰ ਪੁਲਿਸ ਨੇ, ਸਾਨੂੰ ਸਮਝ ਨਹੀਂ ਆਉਂਦੀ ਗੱਲ ਇਹ ਕਿ ਇਹ ਟਾਰਗੇਟ ਸਾਰੇ ਸ਼ਡਿਊਲ ਕਾਸਟ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਕੀਤਾ। 11-12 ਬੰਦੇ ਇਹਨਾਂ ਦੇ ਜਿਹੜੇ ਸ਼ਡਿਊਲ ਕਾਸਟ ਭਾਈਚਾਰੇ ਦੇ ਫੜ ਕੇ ਅੰਦਰ ਦੇ ਕੋਈ ਪੜਤਾਲ ਨਹੀਂ ਕੀਤੀ, ਕਿਉਂਕਿ ਇਹਨਾਂ ਦਾ ਕੋਈ ਪੋਲੀਟੀਕਲ ਵਿਚਾਰਿਆਂ ਦਾ ਪਾਵਰ ਨਹੀਂ, ਇਹਨਾਂ ਕੋਲ ਪੈਸਾ ਨਹੀਂ ਹੈਗਾ। ਰੰਜਿਸ਼ ਦੇ ਤਹਿਤ ਕੁਝ ਲੋਕ ਇਹਨਾਂ ਦਲਿਤ ਭਾਈਚਾਰੇ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ। ਤੇ ਇਹਨਾਂ ਦੇ ਨਾਲ ਖਾਤਾ ਪੁਲਿਸ ਨੂੰ ਕਹਿ ਦਿੱਤਾ ਕਿ ਆਹ ਬੰਦਾ ਮਾੜਾ ਜਿਹਾ ਸਿਰ ਚੱਕਦਾ, ਆਹ ਵੀ ਵਿੱਚ ਸੀਗਾ, ਆਹ ਸਿਰ ਚੱਕਦਾ, ਇਹ ਵੀ ਵਿੱਚ ਸੀਗਾ। ਬਹੁਤੇ ਲੋਕਾਂ ਨੂੰ ਆਪਦੇ ਨਾਲ ਜ਼ਬਰਦਸਤੀ ਸੀਰੀ ਪਾਲੀ ਰਲਾ ਕੇ ਰੱਖਣ ਵਾਸਤੇ ਨਜਾਇਜ਼ ਪਰਚਿਆਂ ਦੇ ਵਿੱਚ ਫਸਾਇਆ ਜਾ ਰਿਹਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਦੋਸ਼ ਕੀਤਾ, ਜਿਨ੍ਹਾਂ ਦਾ ਕਸੂਰ ਹੈ, ਉਹਨਾਂ ਨੂੰ ਫੜਿਆ ਜਾਵੇ, ਕੋਈ ਇਤਰਾਜ਼ ਨਹੀਂ। ਪਰ ਜਿਹੜੇ ਬੇਕਸੂਰ ਲੋਕ 5 ਕਿਲੋ ਤੋਂ ਫੜ ਲਏ, ਦੋ ਹਸਪਤਾਲ 'ਚ ਬੰਦੇ ਤੁਰੇ ਫਿਰਦੇ ਦਾਖਲ, ਉਹਨਾਂ ਨੂੰ ਫੜ ਲਿਆ, ਇਹ ਜਿਹੜਾ ਕਿੱਥੋਂ ਦਾ ਇਨਸਾਫ ਹੈ? SSP Bathinda ਮਿਲਣ ਨੂੰ ਤਿਆਰ ਨਹੀਂ, ਗੱਲ ਸੁਣਨ ਨੂੰ ਲੋਕਾਂ ਦੀ ਤਿਆਰ ਨਹੀਂ। ਇਸ ਕਰਕੇ ਰੋਸ ਵਜੋਂ ਇਹ ਐਸਸੀ ਭਾਈਚਾਰੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਔਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਬੀਬੀ ਜੀ ਨੂੰ ਬਾਬਾ ਸਾਹਿਬ ਅੰਬੇਡਕਰ ਦੁਆਰਾ ਦਿੱਤੇ ਗਏ ਰਿਜ਼ਰਵੇਸ਼ਨ ਤੇ ਸੰਵਿਧਾਨ ਦੇ ਤਹਿਤ ਇਹ ਨੌਕਰੀ ਮਿਲੀ ਹੈ। ਇੱਕ ਮਹਿਲਾ ਹੈ, ਇੱਕ ਸ਼ਡਿਊਲ ਕਾਸਟ ਹੋਣ ਕਰਕੇ। ਪਰ ਇੱਥੇ ਇਹ ਗੱਲ ਕਹਾਵਤ ਸੱਚੀ ਹੁੰਦੀ ਹੈ ਕਿ ਸ਼ਡਿਊਲ ਕਾਸਟ ਭਾਈਚਾਰੇ ਦੇ ਜਿਹੜੇ ਅਫਸਰ ਹੈ, ਉਹਦੇ ਆਪਦੀ ਮਾਈ ਮਾਰਨ ਵਾਲੇ ਹੈ। ਇਹ ਲੰਬੀ ਕਹਾਣੀ ਹੈ ਕਿ ਆਪਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਦੇ ਹੈ। ਜਦੋਂ ਆਪਦਾ ਗਲ ਫਸਦਾ ਹੈ, ਉਦੋਂ ਫਿਰ ਭਾਈਚਾਰਾ ਯਾਦ ਆਉਂਦਾ ਹੈ।
ਅਗਲਾ ਸੰਘਰਸ਼ ਕਿਸ ਤਰ੍ਹਾਂ ਦਾ?
ਦੇਖੋ, ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ, ਇਹ ਗਰੀਬ ਲੋਕਾਂ ਨੂੰ ਇਨਸਾਫ ਨਾ ਮਿਲਿਆ, 11, 12, 13 ਜਿਹੜੇ ਬੰਦੇ ਫੜੇ ਆ, ਉਹ ਸਾਰੇ ਸ਼ਡਿਊਲ ਕਾਸਟ ਹੈ। ਜੇ ਇਨਸਾਫ ਨਾ ਮਿਲਿਆ, ਇਹਨਾਂ ਨੂੰ ਨਾ ਛੱਡਿਆ ਗਿਆ, ਰਿਹਾ ਨਾ ਕੀਤਾ ਗਿਆ, ਅੱਜ ਰਾਇਕੇ ਕਲਾਂ ਪਿੰਡ ਦੇ ਲੋਕ ਤੇ ਬੀਬੀਆਂ ਸਾਰੇ ਪ੍ਰੋਟੈਸਟ ਕਰਨ ਆਏ ਹੈ, ਤਾਂ ਫਿਰ ਨੈਸ਼ਨਲ ਦਲਿਤ ਮਹਾਪੰਚਾਇਤ ਤੇ ਕਾਂਗਰਸ ਪਾਰਟੀ KGSC ਵਿਭਾਗ ਦੇ ਸਾਰੇ ਵਰਕਰਾਂ ਨੂੰ ਸੱਦ ਕੇ ਜਿਹੜਾ ਇਹ ਅੰਦੋਲਨ ਹੈ, ਇਹਨੂੰ ਤੇਜ਼ ਕਰਾਂਗੇ ਔਰ ਤਿੱਖਾ ਸੰਘਰਸ਼ ਕਰਾਂਗੇ। ਜਿਹੜੇ ਵੀ ਨਤੀਜੇ ਨਿਕਲਣਗੇ, ਉਹਦੇ ਲਈ ਪੁਲਿਸ ਪ੍ਰਸ਼ਾਸਨ, ਬਠਿੰਡਾ SSP ਜ਼ਿੰਮੇਵਾਰ ਹੋਊ।